ਚੀਫ ਇੰਜੀਨੀਅਰ ਬਾਰਡਰ ਜ਼ੋਨ ਅੰਮ੍ਰਿਤਸਰ ਅ, ਸਾਰੇ ਖਪਤਕਾਰਾਂ, ਆਪਣੇ ਕੰਜ਼ਿਊਮਰਸ ਅਤੇ ਸਾਰੇ ਜਿਹੜੇ ਮੁਲਾਜ਼ਮ, ਆਫੀਸਰ, ਸਾਰਿਆਂ ਨੂੰ ਦੋ ਹਜ਼ਾਰ ਛੱਬੀ ਨਵੇਂ ਸਾਲ ਦੀ ਵਧਾਈ ਦਿੰਦਾ ਤੇ ਆਸ ਕਰਦਾ ਕਿ ਰੱਬ ਸਾਰਿਆਂ ਤੇ ਮਿਹਰ ਭਰੀ ਹੱਥ ਰੱਖੇ ਤੇ ਨਵਾਂ ਸਾਲ ਸਾਰਿਆਂ ਨੂੰ ਖੁਸ਼ੀਆਂ ਭਰਿਆ ਰੱਖੇ। ਅੱਜ ਇਸੇ ਉਪਲਕਸ਼ 'ਚ ਇੱਥੇ ਸਿਟੀ ਸਰਕਲ ਵੱਲੋਂ ਇੱਥੇ ਨਵੇਂ ਸਾਲ ਦੇ ਵਾਸਤੇ, ਨਵੇਂ ਸਾਲ ਦੇ ਮੌਕੇ ਤੇ ਅਖੰਡ ਪਾਠ ਰੱਖਿਆ ਗਿਆ ਸੀ ਤੇ ਮੈਂ ਸਾਰਿਆਂ ਨੂੰ ਨਵੇਂ ਸਾਲ ਦੀ ਬਹੁਤ ਬਹੁਤ ਵਧਾਈ ਦਿੰਦਾ।
ਬਾਕੀ ਉਹਨਾਂ ਨੇ ਮੈਂ engineer G S Khaira, deputy chief engineer city circle Amritsar. ਅੱਜ ਨਵੇਂ ਸਾਲ ਦੀ ਆਮਦ ਤੇ ਇਹ ਅਖੰਡ ਪਾਠ ਸਾਹਿਬ ਸੁਖਮਨੀ ਸਾਹਿਬ ਦੇ ਪਾਠ ਕਰਾਏ ਗਏ। ਸਮੂਹ ਸਟਾਫ ਵੱਲੋਂ, ਅਧਿਕਾਰੀਆਂ ਵੱਲੋਂ, ਸਾਡੇ ਸਾਰੇ ਵਰਕਰਾਂ ਵੱਲੋਂ। ਸੱਚੇ ਪਾਤਸ਼ਾਹ ਕਿਰਪਾ ਕਰਨ, ਨਵਾਂ ਸਾਲ ਚੜ੍ਹਦੀਆਂ ਕਲਾ ਵਾਲਾ ਹੋਵੇ, ਕਿਉਂਕਿ ਸਾਡਾ ਜਿਹੜੀ ਕੰਮ ਆ, ਬੜਾ ਜੌਬ ਚੁਣੌਤੀਆਂ ਭਰਿਆ ਹੁੰਦਾ। ਰਾਤ ਹਨੇਰੀਆਂ ਰਾਤਾਂ, ਬ- ਠੰਡੀਆਂ ਰਾਤਾਂ, ਗਰਮੀਆਂ ਦੇ ਵਿੱਚ ਮੁਸ਼ਕਲਾਂ ਵਿੱਚ ਕੰਮ ਕਰਨਾ ਪੈਂਦਾ, ਚਲਦੀਆਂ ਲਾਈਨਾਂ ਤੇ ਕੰਮ ਕਰਨਾ ਪੈਂਦਾ। ਉਹਨਾਂ ਦੇ ਸੰਬੰਧ ਵਿੱਚ ਸੱਚੇ ਪਾਤਸ਼ਾਹ ਕੋਲ ਅਰਦਾਸ ਕੀਤੀ ਆ, ਸਾਡੇ ਮੁਲਾਜ਼ਮਾਂ ਦੀ ਚੜ੍ਹਦੀ ਕਲਾ ਰਵੇ ਤੇ ਅਸੀਂ ਲੋਕਾਂ ਦੀ ਭਰਪੂਰ ਸੇਵਾ ਕਰਦੇ ਰਹੀਏ, ਹਰ ਸਮੇਂ ਤਤਪਰ ਰਹੀਏ ਸੇਵਾ ਕਰਨ ਵਾਸਤੇ। ਇਹ ਸਾਰੀ ਜਿਹੜੀ ਹੈ ਮਹਾਰਾਜ ਦੇ ਤਾਂ ਪ੍ਰਕਾਸ਼ ਜੇ ਇੱਥੇ ਭੋਗ ਪਾਏ ਗਏ ਨੇ। ਇਹ ਸਾਰੇ ਨਵੇਂ ਸਾਲ ਦੇ ਪ੍ਰੋਗਰਾਮ ਕੀਤੇ ਜਾਂਦੇ ਆ। ਇਹ ਅਮ, ਹਰ ਸਾਲ ਸਾਡੇ ਸਿਟੀ ਸਰਕਲ ਅੱਗੇ ਹਾਲ ਗੇਟ ਕੀਤਾ ਜਾਂਦਾ ਸੀ, ਹੁਣ ਦਫ਼ਤਰ ਸ਼ਿਫਟ ਹੋਇਆ ਤੇ ਇਸ ਟਾਈਮ ਫਸਟ ਟਾਈਮ ਇੱਥੇ ਕੀਤਾ ਗਿਆ।
ਕਿੰਨੇ ਸਾਲ ਤੋਂ ਪ੍ਰੋਗਰਾਮ ਕਰਦੇ ਜੀ?
ਇਹ ਪ੍ਰੋਗਰਾਮ ਕਾਫੀ ਲੰਬੇ ਸਮੇਂ ਤੋਂ ਆ, ਇਹ ਕਰਦੇ ਆ ਰਹੇ ਆ। ਇਹ ਬਿਜਲੀ ਦਾ ਦਫ਼ਤਰਾਂ ਦੇ ਵਿੱਚ ਵੱਖ-ਵੱਖ ਸਮੇਂ ਨਵੇਂ ਸਾਲ ਦੇ ਕਰਾਉਂਦੇ ਨੇ, ਉਹ ਸਰਕਲਾਂ ਵਾਈਜ਼ ਕਰਾਈ ਜਾਂਦੇ ਨੇ ਅਖੰਡ ਪਾਠ ਤੱਕ। ਹਾਂਜੀ।